ਹੈਲੋ ਜੀ, ਗੁੱਡ ਮਾਰਨਿੰਗ। ਸੋ ਦੇਖੋ ਜੀ, ਅੱਜ ਮੈਂ ਬਣਾ ਰਹੀ ਹਾਂ ਮਟਰ ਪਨੀਰ, ਤੇ ਉਹਦੇ ਲਈ ਆਪਾਂ ਮਟਰ ਤਾਂ ਪਨੀਰ ਲੈ ਲਿਆ ਹੈ, ਤੇ ਇੱਧਰ ਸਾਡਾ ਆਇਲ ਗਰਮ ਹੋ ਰਿਹਾ ਹੈ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼। ਗਾਇਜ਼, ਆਇਲ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਆਪਾਂ ਪਿਆਜ਼ ਪਾ ਦਿੰਦੇ ਹਾਂ, ਤੇ ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਕਰਾਂਗੇ। ਸੋ ਆਪਾਂ ਕੜਾਹੀ ਦੇ ਵਿੱਚ ਹੀ ਮਟਰ ਪਨੀਰ ਬਣਾਵਾਂਗੇ, ਤੁਸੀਂ ਮੇਰੇ ਨਾਲ ਬਨੇ ਰਹੋ। ਉਹ ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਦਾ ਪੇਸਟ, ਤੇ ਤੁਸੀਂ ਥੋੜਾ ਜ਼ਿਆਦਾ ਪਾਇਓ ਪੇਸਟ। ਸੋ ਮੈਂ ਇਹਦੇ ਵਿੱਚ ਹੀ ਅਦਰਕ ਲਸਣ ਵੀ ਵਿੱਚ ਹੀ ਗ੍ਰਾਈਂਡ ਕਰ ਲਿਆ ਸੀ, ਟਮਾਟਰ ਦੇ ਨਾਲ ਹੀ ਪੇਸਟ ਬਣਾ ਲਿਆ ਉਹਦਾ, ਤੇ ਇਸ ਤਰ੍ਹਾਂ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਜੇ ਆਪਾਂ ਤੜਕੇ 'ਚ ਪਾਵਾਂਗੇ ਤਾਂ ਥੋੜਾ ਟੇਸਟ ਅਲੱਗ ਆਏਗਾ ਤੇ ਇਸ ਤਰ੍ਹਾਂ ਅਲੱਗ ਆਉਂਦਾ ਹੈ। ਇੱਕ ਵਾਰ ਤੁਸੀਂ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਜਦੋਂ ਤੱਕ ਸਾਡਾ ਤੜਕਾ ਆਇਲ ਨਹੀਂ ਛੱਡਦਾ, ਤਾਂ ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਲਾਲ ਮਿਰਚ ਪਾਊਡਰ ਔਰ ਹਲਦੀ ਪਾਊਡਰ। ਇਹਨੂੰ ਆਪਾਂ ਅੱਛੀ ਤਰ੍ਹਾਂ ਮਿਲਾ ਲੈਂਦੇ ਹਾਂ ਔਰ ਇਹਨੂੰ ਆਪਾਂ ਪਕਾ ਲੈਂਦੇ ਹਾਂ ਇੱਕ ਮਿੰਟ ਲਈ ਮਸਾਲਿਆਂ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ ਔਰ ਪਨੀਰ, ਤੇ ਉਹਨਾਂ ਨੂੰ ਫਿਰ ਆਪਾਂ ਸੇਕ ਲਗਾਵਾਂਗੇ ਦਸ ਮਿੰਟ ਲਈ, ਇਕੱਲੇ ਮਟਰ ਔਰ ਪਨੀਰ ਨੂੰ ਹੀ। ਸੋ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ ਮਟਰ ਪਨੀਰ। ਸੋ ਤੁਸੀਂ ਦੇਖ ਸਕਦੇ ਹੋ ਕਿ ਕਲਰ ਕਿੰਨਾ ਵਧੀਆ ਆਇਆ ਆ। ਦੇਗੀ ਲਾਲ ਮਿਰਚ ਨਾਲ ਕਲਰ ਬਹੁਤ ਵਧੀਆ ਆਉਂਦਾ, ਤੇ ਇਹਦੇ ਵਿੱਚ ਆਪਾਂ ਥੋੜੀ ਹਰੀ ਮਿਰਚ ਵੀ ਪਾਵਾਂਗੇ, ਕਿਉਂਕਿ ਤਿੱਖਾਪਨ ਨਹੀਂ ਹੁੰਦਾ ਦੇਗੀ ਲਾਲ ਮਿਰਚ ਦੇ ਵਿੱਚ ਪਾਊਡਰ 'ਚ, ਤਾਂ ਇਸ ਕਰਕੇ ਆਪਾਂ ਇਹਦੇ 'ਚ ਹਰੀ ਮਿਰਚ ਵੀ ਪਾਵਾਂਗੇ। ਉੱਪਰੋਂ ਪਾ ਦਿੰਦੇ ਆਪਾਂ ਥੋੜੀ ਮਿਰਚ, ਹਰੀ ਮਿਰਚ, ਤੇ ਨਾਲ ਆਪਾਂ ਪਾਵਾਂਗੇ ਗਰਮ ਮਸਾਲਾ। ਤੇ ਗਰਮ ਮਸਾਲਾ ਆਪਾਂ ਇਸ ਤਰ੍ਹਾਂ ਬਾਅਦ ਦੇ ਵਿੱਚ ਪਾਉਣਾ ਆ, ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਆ। ਸੋ ਇਸ ਨੂੰ ਆਪਾਂ ਇਸੇ ਤਰ੍ਹਾਂ ਦਸ ਮਿੰਟ ਲਈ ਪਹਿਲਾਂ ਸੇਕ ਲਗਵਾਵਾਂਗੇ, ਤੇ ਸਲੋ ਫਲੇਮ ਤੇ ਤੁਸੀਂ ਇਸ ਨੂੰ ਪਕਾਉਣਾ ਪਹਿਲਾਂ ਦਸ ਮਿੰਟ ਲਈ। ਸੋ ਹੁਣ ਆਪਾਂ ਪਾਵਾਂਗੇ ਇਹਦੇ ਉੱਪਰ ਥੋੜੀ ਕਰੀਮ ਫਰੈਸ਼ ਫਰੈਸ਼।
ਤੇ ਇਸ ਨੂੰ ਵੀ ਚੰਗੀ ਤਰ੍ਹਾਂ ਤੁਸੀਂ ਪਕਾਓ। ਤੇ ਦੇਖੋ ਜੀ, ਕਿਹਦੇ ਕਿਹਦੇ ਮੂੰਹ ਚੋਂ ਪਾਣੀ ਆ ਗਿਆ ਦੇਖ ਕੇ। ਦਸ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਤੁਸੀਂ ਦੇਖ ਲੈਣਾ ਜਿੰਨਾ ਚਾਹੁੰਦੇ ਹੋ, ਤੇ ਬਸ ਅਸੀਂ ਇੰਨਾ ਹੀ ਪਾਣੀ ਪਾਉਣਾ, ਤੇ ਤੁਸੀਂ ਦੇਖ ਲਓ। ਤੇ ਹੁਣ ਆਪਾਂ ਇਹਨੂੰ ਦਸ ਮਿੰਟ ਲਈ ਪਕਾਵਾਂਗੇ। ਸੋ ਜਦ ਤੱਕ ਆਪਣਾ ਪਨੀਰ ਬਣਦਾ ਤਾਂ ਆਪਾਂ ਤੋੜ ਲੈਂਦੇ ਆ ਧਨੀਆ। ਸੋ ਦੇਖੋ ਗਾਇਜ਼, ਕਿਵੇਂ ਦਾ ਧਨੀਆ ਸਾਡੇ ਲੱਗਿਆ ਹੋਇਆ ਉੱਪਰ ਛੱਤ ਤੇ, ਤੇ ਆਪਾਂ ਤੋੜ ਲੈਂਦੇ ਆ। ਗਾਇਜ਼ ਦੇਖੋ, ਆਪਾਂ ਧਨੀਆ ਤੋੜ ਲਿਆ ਆ। ਗਾਇਜ਼ ਚਲੋ ਚੈੱਕ ਕਰਦੇ ਆ ਕਿ ਸਾਡਾ ਮਟਰ ਪਨੀਰ ਬਣ ਚੁੱਕਿਆ ਜਾਂ ਨਹੀਂ। ਤਾਂ ਦੇਖੋ ਜੀ, ਸਾਡਾ ਮਟਰ ਪਨੀਰ ਬਣ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਉੱਤੇ ਦੀ ਪਾਵਾਂਗੇ ਹਰਾ ਕੱਟਿਆ ਹੋਇਆ ਧਨੀਆ। ਇਸ ਨੂੰ ਬੰਦ ਕਰ ਦਿੰਨੇ ਆ। ਸੋ ਦੇਖੋ ਜੀ, ਕਿੰਨੀ ਸੋਹਣੀ ਗ੍ਰੇਵੀ ਬਣੀ ਆ, ਤੁਸੀਂ ਵੀ ਦੇਖ ਲਓ। ਸੋ ਉੱਪਰੋਂ ਪਾ ਦਿੰਦੇ ਹਾਂ ਜੀ ਅਸੀਂ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਕਿਸ ਕਿਸ ਨੂੰ ਪਸੰਦ ਹੈ ਮਟਰ ਪਨੀਰ, ਜ਼ਰੂਰ ਦੱਸੋ ਜੀ। ਤੇ ਜਿਸ ਜਿਸ ਨੇ ਵੀ ਖਾਣਾ ਹੈ ਤੇ ਆ ਜਾਓ ਮੇਰੇ ਨਾਲ। ਸੋ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਮੇਰੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.